ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਇਹਦੇ 'ਚ ਉਹਨਾਂ ਨੇ ਗੋ ਹੈਡ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ 'ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ੀਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ ਆ ਆਈ ਗੈਸ ਵੀ ਫॉर द ਸੇਕ ਆਫ ਪੰਜਾਬ ਮੈਂ ਬਾਰ-ਬਾਰ ਕਹਿ ਰਿਹਾ ਆਪਣੇ ਹਿਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਧਨਵਾਦੀ ਹਾਂ ਜਿਹੜੇ ਲੀਡਰਸ ਲਾਰਜਰ ਇੰਟਰਸਟ ਚਾਹੇ ਉਹ ਵਡਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਪੋਲੂਵਾਲ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਗੱਲ ਕਰਨ ਜਾਓਗੇ ਜੀ ਦਾ ਦੇ ਨਾਲ ਬਿਨਾਂ ਦੇ ਨਾਲ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੂੰਗੇ ਸਰ ਆਪਣੀ ਬਿੱਟੂ ਬਹੁਤ ਆਹੋ ਗਾਂਧੀ ਜੀ ਮਾਰਚ ਜਿਹੜਾ ਥੱਲੇ ਕਰਨਾ ਯਾਰ ਬੀਜਪੀ ਕਹਿ ਰਹੀ ਹੈ ਕਿ ਸਿੱਖੋ ਕਾ અપਮਾਨ ਕੀਤਾ ਗਿਆ ਹੈ ਜਿਸ ਤਰੀਕੇ ਸੇ ਗद्दार ਬੋਲਾ ਹੈ ਰਾਹੁਲ ਗਾਂਧੀ ਉਹ ਮੈਨੂੰ ਮਾਈਂ ਹੇਠੇ ਕਰ ਲੋ ਯਾਰ ਅਕਾਲੀ ਦਲ ਕਿਵੇਂ ਦੇ ਗद्दार ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੈਂ ਤੋਂ ਤਾਂ ਬਿਹਤਰ ਤੁਸੀਂ ਸਮਝ ਜੀ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹ ਤੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲਿਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਹਾਂ ਸੋ ਕੀ ਗੱਲ ਹੋਈ ਕਿਉਂ ਹੋਈ ਮਜ਼ਾਕ 'ਚ ਹੋਈ ਸੀਰੀਅਸਨੈਸ 'ਚ ਹੋਈ ਮੈਂ ਆਈ ਵਾਸ ਨਾਟ ਪ੍ਰੈਸੈਂਟ ਥੇਰ ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਪੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਤੁਸੀਂ ਮੀਡੀਆ ਵਾਲੇ ਨਾ ਇੰਨਾ ਜੋਸ਼ ਖਾਓ ਕਿਸੇ ਮਲੇ ਕੱਲੋਂ ਫੇਰ ਇਕੱਠੇ ਪਈ ਕੇ ਚਾਹ ਪੀਣਗੇ ਫਿਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਈਮ ਲੀਨ ਹੈ ਸਰ ਟਾਈਮ ਲੀਨ ਹੀ ਇਸ ਮਾਲ ਹੋ ਰਿਹਾ ਹੈ ਸੁਪਰੀਮ ਕਾਉਂਨਸੀ ਸਾਹਿਬ ਅਫਸਰ ਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਤੁਹਾਨੂੰ ਲੱਗਦਾ ਮਜੂਦਾਂ ਸਰਕਾਰ ਚ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਈ ਲੋੜ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲਰ ਇਸ ਲਈ ਹੈ ਕਿਉਂਕਿ ਪੁਲਿਸਿੰਗ ਨਹੀਂ ਹੋ ਰਹੀ ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀਵਾਲ ਨੂੰ ਯਾ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੋਗੋ ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਆਦਮ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ ਉੱਚੀ ਨਹੀਂ ਅਦਾਲਤ ਹੈ ਜੀ ਉਤੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੈ ਹਰ ਸਟੇਟ 'ਚ ਲਾਗੂ ਹੈ ਤੇ ਵਾਈ ਨਾਟ ਇਨ ਪੰਜਾਬ ਫਾਰ 4 ইয়ার্স ਵੀ ਵਾਟ ਐਨ ਐਡ হক ਟੈਂਪਰੀ ਡੀਜੀਪੀਐਨ दैट इज द ਰੀਜ਼ਨ By a law and order has collapsed and border state, Indo-Pak border, you cannot afford this. It is a total collapse, and need of the hour is that uh, uh, I think we political parties, o Congress, chai BJP, whether Assia. We need to approach the Supreme Court, and because the Supreme Court the Ulangnahoriya. Mamta Banerjee is also approaching Supreme Court for SIR. I, I, it's, I, I, she's, she has her, uh, all the right to every. All of us have the right to go to the Supreme Court, and she has an issue with the SIR, so she has gone there. I think every Indian citizen should have the right to vote. It's absolutely right. What's wrong in that? And I guess I'm also saying that. That when bgps are appointed in each and every state there are guidelines by the honorable supreme court and the upsc why are they not being followed in punjab so ना? in the end of the day i i also want to thank the honorable courts for my own case de mere case te bhi honorable supreme court da faisla aaya te baad sarkar shart ki rakh ri hai ab gaurav yadav ji police utthe de ke riya shartaan te ki majithiyan punjab ch na badhe ਮੰਜੀਠੀਆ ਦੇ ਤੁਹਾਡੇ ਨਾਲ ਨਾਲ ਗੱਲ ਕਰੇ ਮਜੀਠੀਆ ਮੁੱਛਾਂ ਨੂੰ ਨਾ ਵਟ ਦੇ ਦੱਸੋ ਵਾਹ ਇੱਕ ਕਮਾਲ ਹੀ ਹੋ ਗਈ ਇਹ ਆ ਡਾਕ ਡੀਜੀਪੀ ਕਰਕੇ ਇਹ ਰੇਸ਼ਤਾ ਲੱਗ ਰਹੀਆਂ ਮਜੀਠਾ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ ਉਹਨਾਂ ਤੇ ਟਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਹੈ ਜੇਲ੍ਹ ਤੇ ਉਹ ਹਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਨਾਅਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫਾਲੋ ਕਰੇ ਸੰਵਿਧਾਨ ਨੂੰ ਫਾਲੋ ਕਿਉਂਕਿ ਜੋ ਹੈ ਸਿਕਿਉਰਿਟੀ ਬੀਨ ਕੰਪਰੋਮਾਈਜ਼ਡ ਐਂਡ ਮੈਨੂੰ ਮੈਂ ਤੁਹਾਨੂੰ ਗੱਲ ਦੱਸਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਾਰ ਇੱਕੋ ਬੰਦਾ ਹੈ ਜੀ ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਆਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਹਿਦਾ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅਕੈਸਿਸ ਝੁਕੂ ਗੁਰੂ ਦੀ ਸੰਗਤ ਅਗੇ ਮਗਰ ਇਸ ਨਿਕੰਮੀ ਸਰਕਾਰ ਅਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ ਦੱਸ ਕੇ ਇਸ ਬਾਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇਹ ਗੱਜ ਵਜ ਕੇ ਵਾਰ ਨਹੀਂ ਕਬਡੀ ਦਾ ਰੀਜ਼ਨ ਵੀ ਨੋਕਲ दैट इज एचटीओ व्हाट इज द ਰੀਜ਼ਨ ਟੈਲ ਮੀ ਵਾਈ ਵਰ ਮੀਡੀਆ ਪੀਪਲ ਬੁਕਡ ਵਾਟ ਇਜ਼ ਦ ਰੀਜ਼ਨ ਟੂ ਜੇ ਫਲਾਈਟ ਰਿਕਾਰਡਰ ਕਿਸੇ ਨੇ ਚੜਾਤਾ ਕਿ ਅਸੀਂ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉਡ ਰਿਹਾ ਤੇ ਕਿਸੇ ਨੇ ਫਲਾਈਟ ਉਹ ਰੈਡਾਰ ਕੋ ਲਾਤਾ ਵਾਟ ਇਜ਼ ਦ ਰੀਜ਼ਨ ਥੈਟ ਯੂ ਵਿਲ ਬੁਕ ਥਮ ਸੋ ਵੈਨ ਮੀਡੀਆ ਵਾਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਿਹਾ ਉਹ ਮਿੰਟੂ ਗੁਰਦਸਰਿਆ ਨਾਲ ਰਤਨ ਨਾਲ ਤੇ ਮਨਿੰਦਰ ਨਾਲ ਦੇ ਸੱਚਾ ਮਾਨੇ ਗੋਇਲ ਨਾਲ ਆਰਟੀਆਈ ਨੂੰ ਤਾਂ ਇਹ ਟਕੜਾ ਕਰ ਰਹੇ ਸੀ ਕੇਜਰੀਵਾਲ ਅੰਕਸ਼ਨ ਕਾਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇਹ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ தி ਐਵਾਈਸ ਇਸ ਹੈਪਨਿੰਗ 1 ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਦ ਪਾਰਲੀਮੈਂਟ ਐਂਡ ਦ ਲੈਜਿਸਲੇਚਰ ਇਜ਼ ਅਬੋਵ ਏਵਰੀਥਿੰਗ ਹੀ ਇਸ ਕਾਲਿੰਗ ਦ ਡੀਜੀਪੀ DGP is not going je permanent DGP hunda he would have realized ki a legislature je speaker da hukam aaya hai have to go to delhi but because he's an ad hoc DGP he has to keep kejriwal happy and kejriwal is also a member of the vidhan sabha there and a peshi kyun ho riya because arctishi has said something wrong about guru guruteek badar sahab satche paacha e magar e di majboori hai ki ene kejriwal ko ch rakhna nahi kuch rakha tasveere hath jao ਉਹ ਨਾਲ ਦੇ ਹੱਥੋਂ ਤੋਂ ਦੁਕਣ ਲੱਗ ਗਈ ਹੈ ਫਿਰ ਸਰ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ ਰਾਹੁਲ ਗਾਂਧੀ ਲੱਗੇ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਚਾਪ ਤੇ ਬੜਾ ਖਤਨਾਕ ਹੋ ਰਿਹਾ ਹੈ ਬਸ ਸਰ ਹੋਰ ਨਾ ਬੋਲੇ ਜੀ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਨੂੰ ਕਹੀ ਦਿੱਤੀ ਹੈ ਥੈਟ ਮਿਸਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖੋਟ ਹੋ ਰਹੀ ਹੈ ਔਰ ਮਿਸ ਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਹੈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋਗੇ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆ ਵਾਂਟ ਟੂ ਸੇਲਿੰਗ ਆਲ ਪੰਜਾਬ ਲੈਂਡਸ ਐਟ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕਿੰਗ ਥੈਂਕ ਯੂ ਜੀਰ ਹੁਣ ਆ ਵੀ ਆਓ ਹੈਪੀ ਸ਼ੋਰਟ ਕਰਨਾ ਜੰਦੇ ਨੇ 本家。